ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿੰਡ ਗਜਨੀਵਾਲਾ ਜੋ ਕਿ ਬਿਲਕੁਲ ਤਾਰਾਂ ਦੇ ਨਾਲ ਪਹੁੰਚੇ ਹੋਏ ਆ ਤੇ ਪਾਣੀ ਦੇ ਜੋ ਹਾਲਾਤ ਦੇਖ ਸਕਦੇ ਹੋ, ਦੋ ਦੋ ਫੁੱਟ ਪਾਣੀ ਜੋ ਦਰਿਆ ਤੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ ਤੇ ਪਾਣੀ ਇਹ ਬਾਹਰ ਨਿਕਲ ਕੇ ਦਰਿਆ ਦੇ ਵਿੱਚੋਂ ਤੇ ਲੋਕਾਂ ਦੀਆਂ ਫਸਲਾਂ ਦੇ ਵਿੱਚ ਪੈਣ ਲੱਗ ਗਿਆ ਆ।
ਦਰਿਆ ਦੇ ਕੰਢੇ ਜਾ ਲਾਵਾਂ ਦਾ। ਪਾਣੀ ਦੇਖੋ, ਚੈੱਕ ਕਰੋ,
ਤੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ।
ਚੈੱਕ ਕਰੋ,
ਇਹ ਹਾਲਾਤ ਜੋ ਤਾਰ ਦੇ ਬਿਲਕੁਲ ਨਾਲ ਦੇ ਨੇ।
ਚੈੱਕ ਕਰੋ, ਪਾਣੀ ਬਹੁਤ ਜ਼ਿਆਦਾ ਆ ਰਿਹਾ ਇੱਧਰ।
ਅੱਗੇ ਜਾ ਕੇ ਤੁਹਾਨੂੰ ਦਰਿਆ ਦਾ ਵੀ ਵਿਊ ਦਿਖਾਉਂਦੇ ਆ।
ਇਹ ਬੱਬੂ ਪਾਣੀ ਕੇ ਬੀਚ ਆਈਏ ਤਾਂ ਸੜਕ ਦੇ ਉੱਤੇ ਉੱਤੇ ਹੀ
ਹੇ ਵਾਹਿਗੁਰੂ, ਕਰ ਕਿਰਪਾ ਜੋ ਇਹਨਾਂ ਕਿਸਾਨਾਂ ਦੀਆਂ ਜੋ ਫਸਲਾਂ ਤਬਾਹ ਹੋ ਰਹੀਆਂ ਨੇ, ਤਾਂ ਫਸਲਾਂ ਦਾ ਜੋ ਨੁਕਸਾਨ ਹੋਣ ਤੋਂ ਬਚ ਸਕੇ, ਕਿਉਂਕਿ ਇਹ ਕਿਸਾਨ ਤਾਂ ਦੋ ਹਜ਼ਾਰ ਤੇਈ ਦੇ ਜੋ ਤਾਪ ਹੰਢਾਇਆ ਹੈ, ਉੱਥੋਂ ਹੀ ਹਾਲੇ ਤੱਕ ਬਾਹਰ ਨਹੀਂ ਆਈ ਤੇ ਦੁਬਾਰਾ ਫਿਰ ਉਹੀ ਹਾਲਾਤ ਬਣ ਚੁੱਕੇ ਨੇ। ਤੇ
ਸੜਕ ਤੇ ਹੋ ਚਲੀਏ।
ਦੇਖ ਸਕਦੇ ਹੋ ਵੀਰ, ਜਿਨ੍ਹਾਂ ਦੀਆਂ ਫਸਲਾਂ ਵੀ ਇੱਥੇ ਨਾਲ ਹੀ ਹੈਗੀਆਂ ਨੇ, ਉਹ ਆਪਾਂ ਨੂੰ ਅੱਗੇ ਲੈ ਕੇ ਜਾ ਰਹੇ ਨੇ। ਇੱਥੇ ਪਾਣੀ ਬਹੁਤ ਤੇਜ਼ ਆ ਰਿਹਾ ਹੈ, ਜੋ ਦੇਖ ਸਕਦੇ ਹੋ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਜੋ ਝੋਨੇ ਦੇ ਵਿੱਚ ਪਾਣੀ ਪੈ ਰਿਹਾ। ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਨੇ। ਤਾਂ ਉਹ ਕਿੰਨੀ ਦੂਰੋਂ ਚੱਲ ਕੇ ਆਪਾਂ ਆਏ ਆ ਤੇ ਇੱਧਰ ਬਿਲਕੁਲ ਦਰਿਆ ਦੇ ਕੰਢੇ ਤੇ ਆ ਗਏ ਆਪਾਂ, ਤੇ ਇਹ ਪਾਣੀ ਵੀ ਫਸਲਾਂ ਦੇ ਵਿੱਚ ਪੈ ਚੁੱਕਿਆ। ਤੇ ਪਿੱਛੋਂ ਤੁਹਾਨੂੰ ਦਿਖਾਇਆ ਹੀ ਆ, ਇੱਧਰ ਪਾਣੀ ਬਾਹਰ ਨਿਕਲ ਕੇ ਤੇ ਦੁਬਾਰਾ ਫਿਰ ਦਰਿਆ ਦੇ ਕਿਨਾਰੇ ਲੱਗਣਾ ਸ਼ੁਰੂ ਹੋ ਗਿਆ ਜੋ ਜ਼ਮੀਨਾਂ ਦੇ ਵਿੱਚੋਂ। ਤੇ ਇਹ ਜੋ ਤਾਜ਼ਾ ਹਾਲਾਤ ਹੈਗੇ ਆ ਪਿੰਡ ਗਜਨੀ ਵਾਲਾ ਸਤਲੁਜ ਦਰਿਆ ਦੇ ਜੋ ਕੰਢੇ ਤੇ ਆਪਾਂ ਪਹੁੰਚੇ ਆ, ਤੇ ਬਿਲਕੁਲ ਨੋਚਾਂ ਦੇ ਨਾਲ ਤੱਕ ਪਾਣੀ ਲੱਗ ਚੁੱਕਿਆ ਹੈ। ਹਾਲਾਤ ਦੇਖ ਸਕਦੇ ਹੋ, ਪਾਣੀ ਬਹੁਤ ਹੀ ਜ਼ਿਆਦਾ ਤੇਜ਼ ਵਹਿ ਰਿਹਾ ਤੇ ਨੋਚਾਂ ਦੇ ਬਿਲਕੁਲ ਉੱਪਰੋਂ ਵੀ ਪਾਣੀ ਲੰਘਣਾ ਸ਼ੁਰੂ ਹੋ ਚੁੱਕਿਆ, ਦੇਖ ਸਕਦੇ ਹੋ। ਤਾਂ ਇਹ ਜੋ ਬੰਨ ਕੱਲ੍ਹ ਵੀਰਾਂ ਨੇ ਬੰਨਿਆ ਸੀ, ਇੱਧਰ ਚੱਕ ਚੱਕ ਕੇ ਮਿੱਟੀ ਜੋ ਜ਼ਮੀਨਾਂ ਦੇ ਵਿੱਚੋਂ, ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪੂਰਾ ਉੱਪਰੋਂ ਤੱਕ ਪਾਣੀ ਵਗ ਰਿਹਾ, ਨੋਚਾਂ ਤੋਂ ਬਿਲਕੁਲ ਨਾਲ ਪਾਣੀ ਲੱਗ ਚੁੱਕਿਆ, ਦੇਖ ਸਕਦੇ ਹੋ। ਤੇ ਪਾਣੀ ਦੀ ਰਫ਼ਤਾਰ ਬਹੁਤ ਹੀ ਜ਼ਿਆਦਾ ਤੇਜ਼ ਹੈ। ਤਾਂ ਇਹ ਜੋ ਪਿੱਛੋਂ ਦੋ ਲੱਖ ਬਿਆਲੀ ਹਜ਼ਾਰ ਕਿਊਸਿਕ ਪਾਣੀ ਜੋ ਕੱਲ੍ਹ ਛੱਡਿਆ ਗਿਆ ਸੀ, ਤੇ ਅੱਜ ਜੋ ਇਹ ਪਾਣੀ ਪਹੁੰਚਿਆ ਪਿੰਡ ਗਜਨੀ ਵਾਲਾ, ਜੋ ਕਿ ਦਰਿਆ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਕਾਫੀ ਬੱਤਰ ਹੋ ਚੁੱਕੇ ਹੈ ਤੇ ਜ਼ਮੀਨਾਂ ਦੇ ਵਿੱਚ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹੋ। ਇਹ ਬੇੜੀ ਵੀ ਕਿਨਾਰੇ ਜੋ ਪਿੰਡ ਵਾਸੀਆਂ ਨੇ ਲਗਾ ਦਿੱਤੀ ਹੈ ਤੇ ਕੋਈ ਵੀ ਆਉਣ ਜਾਣ ਦਾ ਰਸਤਾ ਰਹਿ।